ਇਹ ਬੜੀ ਬਹੁਤ ਹੀ ਅਨਫੋਰਚੂਨੇਟ ਗੱਲ ਹੋਈ ਵਿਕੋ ਕੇ ਮੇਰਾ ਪਾਂਜਾ ਸੀ ਉਹ ਵੀ ਬੇਟਾ ਸੀ ਤੁਸੀਂ ਸਾਰੇ ਵੀਰ ਆਲ ਜ਼ਮੀਨ ਵਾਲੇ ਬੰਦੇ ਐ ਬੜਾ ਮੋਟਰ ਡਿਸਪਿਊਟ ਹੋ ਜਾਂਦਾ ਬਟ ਇਟ ਇਜ਼ ਨਾਟ ਕਿ ਵੀ ਤੁਸੀਂ ਕਿਸੇ ਨੂੰ ਗੋਲੀ ਮਾਰ ਕੇ ਮਾਰ ਲਓ ਕੋਈ ਐਡੀ ਵੱਡੀ ਗੱਲ ਵੀ ਨਹੀਂ ਸੀ ਤੇ ਪੁਲਿਸ ਵਾਸ ਥੇਰ ਜੇ ਕੋਈ ਕੰਪਲੇਂਟ ਕਰੋ ਜਾ ਕੇ ਪਰ ਨਥਿੰਗ ਹੈਪਨਡ ਉਹਨਾਂ ਨੇ ਸਿੱਧੇ ਆ ਕੇ ਬਸ ਇਹ ਤੇ ਅਟੈਕ ਹੀ ਤਾਂ ਤੇ ਮੈਨੂੰ ਟਾਈਮ ਵੀ ਨਹੀਂ ਮਿਲਿਆ ਜੀ ਉਸ ਨਾਲ ਉਹ ਇੱਕ ਪਿੰਡੂ ਹੀ ਅਗਰ ਆਣਾ ਹੈਗਾ ਉਹਦੇ ਨਾਲ ਕੋਈ ਹੋਣੇ ਉਹ ਸਾਰਾ ਕੁਝ ਮੇਰਾ ਖਿਆਲੋਂ ਸਾਰਾ ਪੁਲਿਸ ਨੂੰ ਪਤਾ ਲੱਗ ਗਿਆ ਸੋ ਐਫ ਆਈ ਆਰ ਵੀ ਲਾਂਚ ਹੋਈ ਹੈ ਜੋ ਵੀ ਕਾਰਵਾਈ ਹੋ ਰਹੀ ਹੈ ਸੋ ਕੱਲ ਮਾਮਲਾ ਚੱਲਿਆ ਕਿ ਜ਼ਮੀਨ ਦਾ ਮੈਨੂੰ ਉਹਨਾਂ ਜਿਸ ਸਰਪਲਸ ਜ਼ਮੀਨਾਂ ਨਿਕਲਦੀਆਂ ਆ ਉਹ ਹੁਣ ਕਈ ਬੰਦੇ ਨੂੰ ਇਹ ਹੁੰਦਾ ਹੈ ਸਸਤੀ ਲੈ ਕੇ ਪੋਜੀਸ਼ਨ ਤਾਂ ਮਿਲਦਾ ਨਹੀਂ ਆ ਤਾਂ ਪੋਜੀਸ਼ਨ ਤੁਸੀਂ ਕੋਰਟ ਤੋਂ ਲੈ ਲਓ ਜਾ ਕੇ ਉਹ ਫਿਰ ਜੋ ਕਬਜ਼ਾ ਕਰਨ ਜਾਂਦੇ ਹੈਗਲਾ ਰੋਕਦਾ ਹੈ ਪੁਲਿਸ ਨੂੰ ਜੇ ਤਾਂ ਇਨਵੋਲਵ ਕਰੋ ਬਸ ਉੱਥੇ ਫਿਰ ਤੁਹਾਨੂੰ ਪਤਾ ਜਦੋਂ ਕੋਈ ਪੁਲਿਸ ਦੇ ਅੱਗੇ ਵੀ ਕਿਸ ਤਰ੍ਹਾਂ ਦੀ ਕੋਈ ਗੱਲ ਪੁਲਿਸ ਦੀ ਠੀਕ ਹੈ ਜੀ ਪੁਲਿਸ ਨਾਲ ਹੋਈ ਗੱਲ ਕਾਰਵਾਈ ਕਿਸ ਤਰ੍ਹਾਂ ਦੀ ਨਹੀਂ ਠੀਕ ਹੈ ਜੀ ਪੁਲਿਸ ਨੇ ਤਾਂ ਜਦੋਂ ਤੋਂ ਇਨਸੀਡੈਂਟ ਹੋਇਆ ਉਸ ਤੋਂ ਤੋਂ ਮੈਨੂੰ ਮੈਸੇਜ ਆ ਗਿਆ ਮੈਂ ਆ ਗਿਆ ਸਾਰਾ ਸਾਲ ਸਾਰੀ ਰਾਤ ਬੈਠੇ ਰਹੇ ਸਾਰਾ ਜੋ ਵੀ ਕਿਸ ਕੋਈ ਗਲਤ ਨਾ ਨੀ ਲੈਣਾ ਕੋਈ ਹੋਰ ਵੀ ਜੋ ਸਹੀ ਪ੍ਰੋਪਰ ਜੋ ਨੁਕਸਾਨ ਹੋ ਗਿਆ ਡਾ ਵੱਡਾ ਵੀ ਜੋ ਪਰਿਵਾਰ ਨੂੰ ਬਸ ਜਸਟਿਸ ਤਾਂ ਹੁਣ ਉਹ ਤਾਂ ਬੰਦੇ ਗਏ ਪਰਿਵਾਰ ਨੂੰ ਆਇਆ ਵੀ ਚਲੋ ਸਾਨੂੰ ਇਹ ਪਤਾ ਨਹੀਂ ਹਾਲਾਤ ਇਹ ਜੇ ਮਾੜੇ ਹੋ ਰਹੇ ਵੀ ਇਹਦਾ ਇਹ ਨਹੀਂ ਪਤਾ ਕੋਈ ਕੱਲ ਨੂੰ ਹੋਰ ਕੋਈ ਹਜਾਰ ਦਾ ਹੋ ਜਾਵੇ ਕਿਉਂਕਿ ਅੱਜ ਕੱਲ ਲੋਕ ਤੁਸੀਂ ਹਾਲਾਤ ਦੇਖਦੇ ਹੋ ਕਿਵੇਂ ਨਾ ਕਿਵੇਂ ਮਾੜੀ ਜੀ ਪ੍ਰੋਬਲਮ ਆ ਜਾਂਦੀ ਹੈ ਉੱਥੇ ਰੌਲਾ ਪੈਂਦਾ ਪੁਲਿਸ ਨੇ ਠੀਕ ਕੀਤਾ ਸਾਰੀ ਕਾਰਵਾਈ। ਇਹ ਦੱਸਿਆ ਗਿਆ ਕਿ ਤਾਬੇਖੀ ਹੋਈ। 19 ਤਾਰੀਖ ਕੱਲ ਸ਼ਾਮ ਨੂੰ ਲਗਭਗ 7:30 ਵਜੇ ਦੇ ਕਰੀਬ ਲੋਕਲ ਸਿਟੀ ਮਲੋਟ ਪੁਲਿਸ ਨੂੰ ਫਰਸਟ ਇਨਫੋਰਮੇਸ਼ਨ ਮਿਲੀ ਸੀ ਕਿ ਅਬਲ ਖੁਰਾਣਾ ਪਿੰਡ ਦੇ ਕੋਲ ਦੋ ਡੈਡ ਬੋਡੀਜ਼ ਮਿਲੀ ਹੈਗੀਆਂ। ਤੁਰੰਤ ਮੌਕੇ ਤੇ ਪੁਲਿਸ ਤੇ ਆਫੀਸਰਸ ਨੇ ਵਿਜ਼ਿਟ ਕਰਕੇ ਵੈਰੀਫਾਈ ਕੀਤਾ ਤਾਂ ਇਹ ਗੱਲ ਸਾਹਮਣੇ ਆਈ। ਕੀ ਅਬুল ਖੁਰਾਨਾ ਪਿੰਡ ਦੇ ਰਹਿਣ ਵਾਲੇ ਵਿਨੇ ਪ੍ਰਤਾਪ ਤੇ ਉਸ ਦੇ ਬੇਟੇ ਸੂਰਜ ਪ੍ਰਤਾਪ ਦਾ ਜੋ ਹੈ ਉਹ ਗਨ ਸ਼ਾਟ ਇੰਜਰੀ ਕਰਕੇ ਮਰਡਰ ਹੋਇਆ ਹੈਗਾ ਤੇ ਨਾਲ ਹੀ ਉਹਨਾਂ ਦੀ ਰੈੱਡ ਕਲਰ ਦੀ ਜੋ ਇੱਕ ਐਂਡੇਵਰ ਗੱਡੀ ਸੀਗੀ ਉਹ ਮੌਕੇ ਤੇ ਸੀਗੀ। ਤੋਂ ਜਦ ਬੈਰੀਫਾਈ ਕੀਤਾ ਗਿਆ ਤੇ ਇਨੀਸ਼ੀਅਲ ਇਨਵੈਸਟੀਗੇਸ਼ਨ ਤੇ ਗੱਲ ਸਾਹਮਣੇ ਆਈ ਕਿ ਇਹਨਾਂ ਦਾ ਜੋ ਹੈਗਾ ਅਬুল ਖੁਰਾਨਾ ਦਾ ਰਹਿਣ ਵਾਲਾ ਹੀ ਹੈਗਾ ਰਾਣਾ ਦਿਵਿੰਦਰ ਸਿੰਘ ਔਰ ਰਾਣਾ ਉਹਦੇ ਨਾਲ ਜੋ ਹੈਗਾ ਇੱਕ ਲੈਂਡ ਡਿਸਪਿਊਟ ਲੌਂਗ ਸਟੈਂਡਿੰਗ ਚੱਲ ਰਿਹਾ ਸੀਗਾ। ਤੋ ਉਹਨਾਂ ਦੀ ਕੱਲ ਸ਼ਾਮ ਨੂੰ ਹੀ ਕੋਈ ਇਸੇ ਮੁੱਦੇ ਤੇ ਐਲਟਰਕੇਸ਼ਨ ਤੇ ਤਸਲ ਵੀ ਹੋਈ ਸੀਗੀ ਕਿਉਂਕਿ ਮੌਕੇ ਤੇ ਜੋ ਸੀ ਪੋਜੈਸ਼ਨ ਸੀਗੀ ਵਿਨੇ ਪ੍ਰਤਾਪ ਦੀ ਉਸ ਚੀਜ਼ ਨੂੰ ਲੈ ਕੇ ਇਹਨਾਂ ਦੀ ਕੱਲ ਦੁਪਹਿਰ ਦੇ ਬਾਅਦ ਵੀ ਉਹ ਐਲਟਰਕੇਸ਼ਨ ਚੱਲ ਰਹੀ ਸੀ ਤੋ ਜਦ ਵੈਰੀਫਾਈ ਰਿਵਰਸ ਟ੍ਰੇਸ ਕਰਕੇ ਅਸੀਂ ਕੀਤਾ ਤੋ ਇਹ ਪਤਾ ਚੱਲਿਆ ਕਿ ਇਹ ਟਰੈਕਟਰ ਤੇ ਸੀਗਾ ਰਾਣਾ ਤੇ ਦੂਜਾ ਵਿਨੇ ਪ੍ਰਤਾਪ ਜੋ ਐਂਡੇਵਰ ਤੇ ਸੀਗੀ ਤੋ ਇਹ ਉਸ ਚੀਜ਼ ਦਾ ਤਸਲ ਦੇ ਕਰਕੇ ਅੱਗੇ ਪਿੱਛੇ ਗੱਡੀ ਰਹੀ ਇਹਨਾਂ ਦੀ ਤੋ ਇਹ ਗੱਲ ਸਾਹਮਣੇ ਆਈ ਹੈ ਕਿ ਉਸ ਲੈਂਡ ਡਿਸਪਿਊਟ ਦੀ ਬੈਕਗ੍ਰਾਉਂਡ ਤੇ ਜੋ ਹੈ ਨਾ ਦੀ ਐਲਟਰਗੇਸ਼ਨ ਹੋਈ ਪ੍ਰੋਵੋਕੇਸ਼ਨ ਹੋਈ ਤੇ ਉਹ ਫਾਇਰਿੰਗ ਤੇ ਗਨ ਸ਼ਾਟ ਇੰਜਰੀ ਕਰਕੇ ਮਰਡਰ ਹੋਇਆ ਹੈਗਾ ਤੋ ਇਨੀਸ਼ੀਅਲ ਇਨਵੈਸਟੀਗੇਸ਼ਨ ਤੇ ਐਸਪੀਡੀ ਸਾਹਿਬ ਤੇ ਡੀਐਸਪੀ ਡੀ ਸਬਡਿਵੀਜ਼ਨਲ ਮਲੋਟ ਐਸਐਚਓ ਸਿਟੀ ਮਲੋਟ ਉਹਨਾਂ ਨੇ ਵੱਖ-ਵੱਖ ਟੀਮਸ ਆਪਣੀ ਬਣਾ ਕੇ ਇਸ ਤੇ ਸਭ ਪੱਖੋਂ ਵੈਰੀਫਾਈ ਕੀਤਾ ਜਾ ਰਿਹਾ ਤੇ ਇਨਵੈਸਟੀਗੇਸ਼ਨ ਤੇ ਜੋ ਵੀ ਲੀਡਸ ਮਿਲੀ ਹੈਗੀਆਂ ਉਸ ਤੇ ਕਾਰਵਾਈ ਕੀਤੀ ਜਾ ਰਹੀ ਹੈ तो एफ जो है सिटी आ, मलोट पुलिस स्टेशन पर आज दर्ज की गई है बेस्ड ऑन द स्टेटमेंट ऑफ डॉटर ऑफ द विक्टिम जो विनय प्रताप की डॉर स्टेटमेंट के बेस से अफ आई रजिस्टर की गई है तो इस आगे द बेस दे कार्रवाई जो है आज अजोटोपसी जो है की जा रही है सिविल हॉस्पिटल जो मलोट है तो फरदर जो भी इसते लीड्स डिवेलप होगी उस बेस पर कार्रवाई होगी ਇਹ ਇਨੀਸ਼ੀਅਲ ਜੋ ਇਸ ਦੀ ਸਟੇਟਮੈਂਟ ਹੈ ਡਿਸੀਜ਼ ਦੀ ਡਾਟਰ ਦੀ ਉਸ ਦੇ ਬੇਸ ਤੇ ਪਰਚਾ ਰਜਿਸਟਰ ਕੀਤਾ ਗਿਆ ਤੋਂ ਫਰਦਰ ਜੋ ਵੀ ਤਫਤੀਸ਼ ਤੇ ਜੋ ਵੀ ਗੱਲ ਆਏਗੀ ਉਸ ਤੇ ਇਹਨਾਂ ਨੇ ਜੋ ਤਿੰਨ ਨਾਮ ਲਿਖਾਏ ਹੈਗੇ ਤੋਂ ਮੇਨ ਜੋ ਜਿਸ ਤੇ ਕੱਲ ਜੋ ਲੜਾਈ ਹੋਈ ਸੀ ਤੇ ਮੌਕੇ ਤੇ ਜੋ ਕੱਲ ਵਾਸੀ ਕੀ ਰਾਣੇ ਦੇ ਨਾਲ ਉਹ ਹੈਗੀ ਤੇ ਇਹਨਾਂ ਦਾ ਜੋ ਬੈਕਗਰਾਉਂਡ ਲੈਂਡ ਡਿਸਪੂਟ ਸੀ ਦੋ ਨਾਮ ਉਹ ਲਿਖਾਏ ਹੈਗੇ ਇੱਕ અન ਆਈਡੈਂਟੀਫਾਈਡ ਬੰਦਾ ਜੋ ਇਹਦੇ ਨਾਲ ਰਾਣੇ ਦੇ ਨਾਲ ਕੱਲ ਸੀਗਾ ਉੱਥੇ ਟਰੈਕਟਰ ਤੇ ਉਹ ਇਸ ਤੇ ਲਿਖਵਾਇਆ ਗਿਆ ਰ ਚਾਰ ਨਾਮ ਹੈਗੇ ਇੱਥੇ ਹਲੇ ਤੱਕ ਸਸਪੈਕਟਸ ਅਸੀਂ ਕਰ ਰਹੇ ਹੋ অর ਆਇਡੈਂਟੀਫਾਈ ਲੀਡਸ ਡਵੈਲਪ ਕਰ ਰਹੇ ਗ੍ਰਫਤਾਰੀ ਕੋਈ ਅਭੀ ਹੋਈ ਨਹੀਂ ਬਟ ਵੀਲ ਸੂਨ ਐਪਰੀਹੈਂਡ ਦਾ ਅਕਿਊਜ਼ਡ অর ਜੋ ਵੀ ਉਸਤੇ ਫਿਰ ਫਰਦਰ ਕੋਈ ਕਾਂਸਪਰੇਸੀ ਦੀ ਕੋਈ ਗੱਲ ਹੈ ਕੋਈ ਇਨਵੈਸਟੀਗੇਸ਼ਨ ਤੇ ਹੋਰ ਕੋਈ ਲਿੰਕੇਜਸ ਆਉਂਦੇ ਹੈ ਤਾਂ ਉਸਤੇ ਪ੍ਰੋਫੈਸ਼ਨਲ ਤਰੀਕੇ ਤੇ ਕੰਮ ਹੋ ਜਾ। ਹਾਲੇ ਤੱਕ ਇਨੀ ਜਿਹੇ ਰੌਂਡ ਚੱਲੇ ਹੋਏ ਨੇ ਇਹ ਰਹਿੰਦੇ। ਹਲੇ ਤੱਕ ਇਨੀਸ਼ੀਅਲ ਇਨਵੈਸਟੀਗੇਸ਼ਨ ਤੇ ਗੱਲ ਸਾਹਮਣੇ ਆਈ ਹੈ ਕਿ ਇਹ ਲਾਇਸੈਂਸ ਵੈਪਨ ਇਹਨਾਂ ਦੇ ਕੋਲ ਦੋ ਵੈਪਨ ਸੀਗੇ। ਤੋਂ ਉਸਦੇ ਹੁਣ ਬਾਕੀ ਆਟੋਪਸੀ ਤੇ ਪੋਸਟਮਾਰਟਮ ਤੇ ਬਾਦੀ ਕਲੀਅਰ ਹੋ ਸਕੇਗਾ ਕਿ ਜੋ ਐਗਜ਼ਿਟ ਵੰਨ ਤੇ ਹੋਰ ਬਾਕੀ ਨਾਲ ਦੀ ਰਿਪੋਰਟ ਦੇ ਕੇ ਨੇਚਰ ਆਫ ਵੈਪਨ ਤੇ ਕਿੰਨੇ ਰਾਉਂਡ ਫਾਇਰ ਹੋਏ ਸੀ